ਸਰ ਗਈ ਸਭ ਤਾਤ ਭرائی ਜਬ ਤੇ ਸਾਧ ਸੰਗਤ 모ਹ ਪਾਈ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨ ਆਈ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚਲਾਇਆ ਹੋਇਆ ਇਹ ਜਿਹੜਾ ਪੰਥ ਹੈ ਇਹ ਹਮੇਸ਼ਾ ਹੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੇ ਮਿਸ਼ਨ ਦੀ ਗੱਲ ਕਰਦਾ ਹੈ ਦੁਨੀਆਂ ਦੇ ਕਿਸੇ ਵੀ ਹਿੱਸੇ ਦੇ ਵਿੱਚ ਗੁਰੂ ਨਾਨਕ ਨਾਮ ਲੈ ਵਾ ਸਿੱਖ ਰਹਿੰਦਾ ਹੋਵੇ ਸਮੁੱਚੇ ਸੰਸਾਰ ਦੇ ਅੰਦਰ ਕਿਤੇ ਵੀ ਕੋਈ ਆਫਤ ਆਵੇ ਜਾਂ ਮੁਸ਼ਕਲ ਆਵੇ ਗੁਰੂ ਦੇ ਦਿੱਤੇ ਹੋਏ ਅਸੂਲਾਂ ਦੇ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਸਿੱਖ ਵਾ ਜਾਂ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਵਾ ਉਹ ਹਰ ਥਾਂ ਦੇ ਉੱਤੇ ਪਹੁੰਚ ਕੇ ਮਦਦ ਕਰਦੀਆਂ ਔਰ ਮਦਦ ਕਰਦਿਆਂ ਹੋਇਆਂ ਇਹ ਕੋਸ਼ਿਸ਼ ਕਰਦੀਆਂ ਵਾ ਕਿ ਆਪਾਂ ਜਿਹੜੀਆਂ ਸਾਡੀਆਂ ਲੋੜਾਂ ਵਾ ਜੋ ਉਹਦੇ ਤੇ ਧਿਆਨ ਦੇਈਏ ਜਾਂ ਜਿਹੜੇ ਵੱਡੇ ਨੁਕਸਾਨ ਹੋਏ ਹੁੰਦੇ ਆ ਉੱਥੇ ਵੀ ਕਈ ਵਾਰੀ ਸਿੱਖ ਜਾਂ ਸਿੱਖ ਸੰਸਥਾਵਾਂ ਆਪਣਾ ਯੋਗਦਾਨ ਪਾਉਂਦੀਆਂ ਪਿਛਲੇ ਦਿਨੀ ਜੋ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਪਈ ਤੇ ਹੜ੍ਹਾਂ ਦੀ ਮਾਰ ਤੋਂ ਬਾਅਦ ਲੋਕਾਂ ਦਾ ਬਹੁਤ ਜ਼ਿਆਦਾ ਜਾਨੀ ਅਤੇ ਮਾਲੀ ਨੁਕਸਾਨ ਜਿਹੜਾ ਸੀ ਉਹ ਪੰਜਾਬ ਦੇ ਵਿੱਚ ਹੋਇਆ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ ਬਹੁਤ ਸਾਰੇ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਵੀ ਪਹੁੰਚ ਕੀਤੀ ਪਈ ਸੰਸਥਾਵਾਂ ਕੰਮ ਤੇ ਕਰ ਰਹੀਆਂ ਪਰ ਇਹਨਾਂ ਦਾ ਆਪਸੀ ਤਾਲਮੇਲ ਹੋਵੇ ਜਿਹੜੀ ਇੱਕ ਸੰਸਥਾ ਇੱਕ ਥਾਂ ਤੇ ਕੰਮ ਕਰ ਰਹੀ ਆ ਉਹਦੇ ਬਾਰੇ ਪਤਾ ਹੋਵੇ ਦੂਜੇ ਥਾਂ ਤੇ ਕੀੜੀ ਕਰ ਰਹੀ ਆ ਤੇ ਉਹਨਾਂ ਸੰਸਥਾਵਾਂ ਦੇ ਵੱਲੋਂ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਇਹ ਵੀ ਪਾਰਦਰਸ਼ੀ ਹੋਵੇ ਸਾਹਮਣੇ ਪਤਾ ਹੋਵੇ ਤਾਂ ਇਹਦੇ ਸਬੰਧ ਵਿੱਚ ਆਪਾਂ 13 ਸਤੰਬਰ ਨੂੰ ਇੱਕ ਮੀਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਕੀਤੀ ਸਿੱਖ ਸੰਸਥਾਵਾਂ ਦੇ ਨਾਲ ਉਹਦੇ ਵਿੱਚ ਉਹਨਾਂ ਦੇ ਸੁਝਾਅ ਲਏ ਗਏ ਸੀ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਗਈਆਂ ਔਰ ਉਹ ਦਿਨ ਇਹ ਕਿਹਾ ਗਿਆ ਸੀ ਵੀ ਆਪਾਂ ਇੱਕ ਪੋਰਟਲ ਜਿਹੜਾ ਵਾ ਉਹ ਜਾਰੀ ਕਰਾਂਗੇ ਤੇ ਅੱਜ ਮੈਨੂੰ ਖੁਸ਼ੀ ਆ ਕਿ ਅੱਜ ਅਸੀਂ ਉਹ ਜਿਹੜਾ ਪੋਰਟਲ ਆ ਉਹ ਜਾਰੀ ਕਰਨ ਜਾ ਰਹੇ ਆ ਇਸ ਪੋਰਟਲ ਦਾ ਜਿਹੜਾ ਮਕਸਦ ਆ ਜਿਹੜਾ ਮਿਸ਼ਨ ਆ ਉਹ ਇਹੀ ਆ ਕਿ ਪੰਜਾਬ ਦੇ ਵਿੱਚ ਜੋ ਵੀ ਹੜ੍ਹਾਂ ਦੀ ਮਾਰ ਆ ਪ੍ਰਭਾਵਿਤ ਜਿਹੜੇ ਇਲਾਕੇ ਆ ਉੱਥੇ ਸਾਡੀਆਂ ਸੰਸਥਾਵਾਂ ਆਪਸੀ ਤਾਲਮੇਲ ਦੇ ਨਾਲ ਕਿਵੇਂ ਕੰਮ ਕਰਨ ਜਿਹਨੂੰ ਕੋਈ ਲੋੜ ਆ ਉਹ ਵੀ ਪੋਰਟਲ ਤੇ ਆਪਣੇ ਆਪ ਨੂੰ ਰਜਿਸਟਰਡ ਕਰਾ ਸਕਦਾ ਸਿੱਖ ਸੰਸਥਾਵਾਂ ਵੀ ਇੱਥੇ ਆਪਣੇ ਆਪ ਨੂੰ ਰਜਿਸਟਰਡ ਕਰਾਉਣ ਦੀਆਂ ਜਿਹੜੀਆਂ ਸਾਡੀਆਂ ਐਨ ਜੀਓ ਵੀ ਚੱਲਦੀਆਂ ਜਾਂ ਕਈ ਨਿੱਜੀ ਕਈ ਲੋਕ ਕਰਦੇ ਆ ਇਹ ਹਰੇਕ ਦੀ ਖੁਸ਼ੀ ਆ ਕਿਸੇ ਤੇ ਕੋਈ ਦਬਾਅ ਨਹੀਂ ਆ ਜਿਹੜੇ ਵੀ ਇਦਾਂ ਕੰਮ ਕਰਨਾ ਚਾਹੁੰਦੇ ਉਹ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜਾ ਹੰਗਾਰਾ ਵਾ ਉਹ ਭਰਤਾ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਜਿਹੜਾ ਪੋਰਟਲ ਆ ਤਿਆਰ ਹੋ ਗਿਆ ਤੇ ਅੱਜ ਆਪਾਂ ਇਸ ਪੋਰਟਲ ਨੂੰ ਜਿਹੜਾ ਆਨਲਾਈਨ ਆ ਸਾਹਮਣੇ ਜਿਹੜਾ ਉਹ ਕਰ ਰਹੇ ਆ ਇਹ ਜਦੋਂ ਆਪਾਂ ਖੋਲਾਂਗੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੇਰੀ ਪੀੜੀ ਦੇ ਦੋ ਨਿਸ਼ਾਨ ਆ ਜਿਹੜੇ ਉਹ ਸਾਹਮਣੇ ਦਿਸਣਗੇ ਭਗਤੀ ਤੇ ਸ਼ਕਤੀ ਜੋ ਗੁਰੂ ਸਾਹਿਬ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿਧਾਂਤ ਹੈਗਾ ਇਹ ਸਾਰੀਆਂ ਇਹ ਸੰਸਥਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਉਹਦੀ ਰਹਿਨਮਾਈ ਦੇ ਵਿੱਚ ਕੰਮ ਕਰਨਗੀਆਂ ਔਰ ਕਿੱਥੇ ਕਿੱਥੇ ਕੰਮ ਕਰ ਰਹੀਆਂ ਵਾ ਇਸ ਪੋਰਟਲ ਦੇ ਉੱਤੇ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ ਜਿਸ ਦਾ ਇਹ ਸਾਰਿਆਂ ਦੇ ਬਾਰੇ ਦੱਸਿਆ ਗਿਆ ਕਿ ਕੀ ਹੈਗਾ ਤੁਸੀਂ ਪੜ੍ਹ ਸਕਦੇ ਹੋ ਪਬਲਿਕ ਡੋਮੇਨ ਚ ਹੈ ਪੜ੍ਹ ਲੈਣਾ ਬਸ ਪੰਜਾਬੀ ਜੀ ਦਿੱਤਾ ਗਿਆ ਇਹਨੂੰ ਕੋਈ ਹੋਰ ਜੀ ਲੈਂਗੁਏਜ ਵੀ ਹਾਂਜੀ ਹਾਂ ਇੰਗਲਿਸ਼ ਵਿੱਚ ਵੀ ਹੈਗਾ ਮਲਟੀ ਲੈਂਗੁਏਜ ਹੈਗਾ ਸਿੱਖ ਸਾਹਿਬ ਮੁੱਖ ਨਾਮ ਕੀ ਆਪਾਂ ਦਿੰਦਾ ਜੀ ਪੋਰਟਲ ਦਾ ਸਰਕਾਰੀ ਸਰਕਾਰੀ ਕਾਲ ਸਾਹ ਉਸ ਤੋਂ ਬਾਅਦ ਜਦੋਂ ਪੋਰਟਲ ਦੇ ਥੱਲੇ ਆ ਕੇ ਕਿਉਂਕਿ ਇਹ ਰਾਤ ਸੇਵਾਵਾਂ ਦੇ ਲਈ ਹੈ ਇੱਥੇ ਫਿਰ ਹੜ੍ਹ ਸੇਵਾਵਾਂ ਦੇ ਲਈ ਜੋ ਬੰਦਾ ਅਗਲੀ ਕਲਿੱਕ ਕਰੂਗਾ ਉਸ ਤੋਂ ਬਾਅਦ ਇੱਕ ਪੂਰਾ ਪੋਰਟਲ ਇੱਕ ਇਹਦੇ ਵਿੱਚ ਹੋਊਗਾ ਪੰਜਾਬ ਹੜ੍ਹ ਸੇਵਾ 2025 ਇਹਦੇ ਵਿੱਚ ਮੈਨੂੰ ਮਦਦ ਦੀ ਲੋੜ ਆ ਇੱਥੇ ਜਦੋਂ ਕੋਈ ਕਲਿੱਕ ਕਰੂਗਾ ਉਹ ਕੋਈ ਬੰਦਾ ਵਾ ਮੋਦਵਾਰ ਜਾਂ ਵੈਸੇ ਆ ਕੋਈ ਕੋਈ ਵੀ ਮਾਈ ਭਾਈ ਐਨੀ ਧਰਮ ਕਿਉਂਕਿ ਸਾਡਾ ਸਰਬੱਤ ਦੇ ਭਲੇ ਦਾ ਮਿਸ਼ਨ ਆ ਫੇਰ ਅ ਜੇ ਕੋਈ ਅੱਗੇ ਮੈਂ ਸੇਵਾ ਕਰਨਾ ਚਾਹੁੰਨਾ ਉਹ ਵੀ ਕਲਿੱਕ ਕਰੂਗਾ ਕਿਸੇ ਦਾ ਸੁਝਾਅ ਜਾਂ ਸ਼ਿਕਾਇਤ ਆ ਇਹ ਅੱਗੇ ਤੋਂ ਅੱਗੇ ਤਾਂ ਖੁੱਲ ਹੀ ਜਾਊਗਾ ਜਿੰਦਾ ਵਾ ਜਿਹੜੀਆਂ ਮੇਜਰ ਸੇਵਾਵਾਂ ਦੇ ਵਿੱਚ ਚੱਲ ਰਹੀਆਂ ਸੇਵਾਵਾਂ ਉਹ ਛੇ ਤਰ੍ਹਾਂ ਦੀਆਂ ਸੇਵਾਵਾਂ ਆ ਜਿਹਦੇ ਖੇਤ ਪੱਧਰ ਕਰਨ ਦਾ ਘਰਾਂ ਦੀ ਸੇਵਾ ਪਸ਼ੂ ਤੰਤ ਸੇਵਾ ਸਿਹਤ ਸੇਵਾ ਸਿੱਖਿਆ ਸੇਵਾ ਤੇ ਹੋਰ ਸੇਵਾਵਾਂ ਠੀਕ ਹੈ ਇਹ ਜਦੋਂ ਜਦੋਂ ਇਨਸੀਡੈਂਟ ਉੱਥੇ ਰਿਪੋਰਟ ਹੋਈ ਜਾਂਦਾ ਇੱਥੇ ਡਾਟਾ ਜਿੱਥੇ ਬੰਦੀਆਂ ਦਾ ਤੇ ਇੰਡੀਵਿਜੂਅਲ ਦਾ ਇਹ ਇਹਦੇ ਵਿੱਚ ਆਟੋਮੈਟਿਕਲੀ ਰਿਕਾਰਡ ਹੋਈ ਜਾਂਦਾ ਉਸ ਤੋਂ ਇਲਾਵਾ ਬਾਕੀ ਜਦੋਂ ਕੋਈ ਵੀ ਆਂਦਾ ਇੱਥੇ ਕਲਿੱਕ ਕਰਦਾ ਤੇ ਆ ਉਹਦੇ ਲਈ ਫਾਰਮ ਇੱਕ ਬਣਦਾ ਜਿੱਦੇ ਚ ਉਹ ਆਪਣੀ ਨਿੱਜੀ ਡਿਟੇਲਸ ਭਰਦੀ ਹੈ ਤੇ ਇਹ ਅਸੀਂ ਆ ਸਮੂੱਚਾ ਜਿਹੜਾ ਵੈਬਸਾਈਟ ਹੈ ਉਹ ਬਹੁਤ ਮਤਲਬ ਹੈਲਪਫੁਲ ਬਣਾਈ ਹੈ ਇਹਦੇ ਵਿੱਚ ਇੱਥੇ ਗਾਈਡ ਵੀ ਦਿੱਤਾ ਹਦਾਇਤਾਂ ਦਿੱਤੀਆਂ ਹੋਈਆਂ ਸੱਜੇ ਪਾਸੇ ਇੱਕ ਇੱਕ ਵਟਸਐਪ ਦੇ ਆਹੀ ਵੀ ਅਗਲਾ ਬੰਦਾ ਸਾਡੇ ਨਾਲ ਜੁੜ ਸਕਦਾ ਹੈ ਇਹ ਕਿਸੇ ਨੇ ਚੈਟ ਕਰਦੀ ਹੈ ਉਹ ਵਟਸਐਪ ਦੇ ਥਰੂ ਸਾਡੇ ਨਾਲ ਸਿੱਧਾ ਕਨੈਕਟ ਹੋ ਸਕਦਾ ਹੈ ਦੂਜਾ ਇਹ ਗਾਈਡ ਦਿੱਤਾ ਕਿ ਇਹ ਸਾਰੇ ਫੀਚਰ ਨੂੰ ਕਿਵੇਂ ਯੂਜ਼ ਕਰਨਾ ਹੈ ਉਹ ਇਸੇ ਵੈਬਸਾਈਟ ਦੇ ਉੱਤੇ ਪੂਰਾ ਇੱਕ ਡਾਕੂਮੈਂਟ ਬਣਾ ਕੇ ਪਾਇਆ ਗਿਆ ਵੀ ਕਿਵੇਂ-ਕਿਵੇਂ ਅੱਗੇ ਜਾਣਾ ਸਾਰਾ ਇਹ ਉਹ ਬਾਇੰਡਰ ਕੋਈ ਨਹੀਂ ਹਾਂਜੀ ਜੀ ਸਾਹਿਬ ਜੇ ਨਾਲ ਕੋਈ ਨਹੀਂ ਕਿਸੇ ਕੋਲ ਹੈਗਾ ਕਿ ਉਹ ਫਿਰ ਮੋਬਾਈਲ ਤੇ ਉਹ WhatsApp ਲੈਪਟਾਪ ਨਹੀਂ ਹੈਗਾ ਤਾਂ ਮੋਬਾਈਲ ਤੇ ਖੁੱਲ ਜਾਏਗਾ ਪੋਰਟਲ ਕੋਈ ਵੀ ਵੈਸੇ ਆਪਾਂ ਜਾਣਦੇ ਮੋਬਾਈਲ ਤੇ ਖੁੱਲ ਜਾਂਦਾ ਹਾਂਜੀ ਉਹ ਇਹ ਦੇ ਉੱਤੇ ਜਦੋਂ ਜਾਣਗੇ ਤੇ ਇੱਕ WhatsApp ਦਾ অপਸ਼ਨ ਆਊਗਾ ਉੱਥੇ ਉਹ ਚੈਟ ਕਰ ਸਕਦੇ ਆ ਫੋਟੋ ਖਿੱਚ ਕੇ ਭੇਜ ਸਕਦੇ ਆ ਔਰ ਜਦੋਂ ਮੰਨ ਲਓ ਕੋਈ ਕਹੂਗਾ ਵੀ ਸਾਨੂੰ ਆਹ ਲੋੜ ਆ ਉਹ ਫੋਟੋ ਅਪਲੋਡ ਕਰ ਦੇ ਜਾਂ ਵੀਡੀਓ ਅਪਲੋਡ ਕਰ ਦੇ ਉ ਤੋਂ ਬਾਅਦ ਸਾਰੀਆਂ ਸੰਸਥਾਵਾਂ ਦੇ ਵਿੱਚ ਅਸੀਂ ਦੋ ਦੋ ਵਲੰਟੀਅਰ ਵੀ ਲਾਵਾਂਗੇ ਉਹ ਵੀ ਇੱਥੇ ਰਜਿਸਟਰਡ ਹੋਣੇ ਆ ਉਹ ਜਾ ਕੇ ਉੱਥੇ ਚੈੱਕ ਕਰਨਗੇ ਕਿ ਅਸਲ ਦੇ ਵਿੱਚ ਲੋਡ ਹੈਗੀ ਆ ਇਹ ਜਿਹੜਾ ਘਰ ਵਾ ਹੜਾਂ ਦੇ ਨਾਲ ਢੱਠਾ ਵਾ ਜਾਂ ਕਈਆਂ ਦੇ ਪਸ਼ੂ ਮਾਲ ਡੰਗਰ ਦਾ ਮਸਲਾ ਵੀ ਹੈਗਾ ਇਹਦੇ ਰਾਹੀਂ ਇਹੋ ਹੀ ਆ ਵੀ ਇੱਕ ਤੇ ਪਾਰਦਰਸ਼ਤਾ ਆਊਗੀ ਕਿਹੜੀ ਸੰਸਥਾ ਕਿਹੜੇ ਇਲਾਕੇ ਤੇ ਕੰਮ ਕਰ ਰਹੀ ਆ ਉਹ ਆਨਲਾਈਨ ਹੋਊਗਾ ਉਹ ਕਿੰਨਾ ਕੰਮ ਕਰ ਰਹੀ ਆ ਇਹ ਵੀ ਪਤਾ ਲੱਗੂਗਾ ਦੂਜੀ ਸੰਸਥਾ ਕਿੱਥੇ ਕੰਮ ਕਰ ਰਹੀ ਆ ਉਹਦਾ ਵੀ ਪਤਾ ਲੱਗੂਗਾ ਫੇਰ ਜੇ ਮੰਨ ਲਓ ਵੀ ਇੱਕ ਸੰਸਥਾ ਨੇ ਕਿਸੇ ਪਿੰਡ ਦੇ ਵਿੱਚ 10 ਜਾਂ 5 ਘਰਾਂ ਦੀ ਸੇਵਾ ਲੈ ਲਈ ਕੋਈ ਦੂਜੀ ਸੰਸਥਾ ਨਹੀਂ ਜਾਊਗੀ ਕਿਉਂਕਿ ਆਨਲਾਈਨ ਇੱਥੇ ਚੜ ਜਾਣਾ ਵੀ ਉੱਥੇ ਇਹ ਸੇਵਾ ਕਰ ਰਹੇ ਆ ਇਹਦੇ ਵਿੱਚ ਕੀ ਆ ਵੀ ਜਿਵੇਂ ਕੋਸ਼ਿਸ਼ ਸ਼ਿਕਾਇਤਾਂ ਆਈਆਂ ਸੀ ਕਿ ਕੁਝ ਲੋਕ ਜਿਹੜੇ ਆ ਇੱਕ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਦੂਜੇ ਕੋਲੋਂ ਵੀ ਲੈ ਰਹੇ ਆ ਰਿਕਾਰਡ ਨਹੀਂ ਆ ਇਹਦੇ ਰਾਈ ਉਹ ਰਿਕਾਰਡ ਵੀ ਰਹਿ ਜਾਊਗਾ ਤਾਂ ਕਿ ਕੋਈ ਇਦਾਂ ਦੀ ਭਾਵਨਾ ਦੇ ਨਾਲ ਕਿਸੇ ਕਿਉਂਕਿ ਜਿਹੜਾ ਦਸਵੰਦ ਆ ਇਹ ਬਹੁਤ ਇੱਕ ਪਵਿੱਤਰ ਭਾਵਨਾ ਵੀ ਇਹ ਯੋਗ ਥਾਂ ਤੇ ਲੱਗਣਾ ਚਾਹੀਦਾ ਇਹਦੇ ਰਾਈ ਜਿਹੜੀਆਂ ਦਸਵੰਦ ਇਕੱਠੀਆਂ ਕਰਦੀਆਂ ਸੰਸਥਾਵਾਂ ਵਾਂ ਉਹਨਾਂ ਦੀ ਪਾਰਦਰਸ਼ਤਾ ਵੀ ਦਿਖੂ ਵੀ ਇੱਥੇ ਸੇਵਾ ਇੰਨੀ ਕੀਤੀ ਹੋ ਸਾਹਮਣੇ ਪਤਾ ਲੱਗ ਜਾਣਾ ਫੇਰ ਜਿਨ੍ਹਾਂ ਦੀ ਸੇਵਾ ਕੀਤੀ ਆ ਉਹ ਵੀ ਸਾਹਮਣੇ ਆ ਵੀ ਇਹਨਾਂ ਦੀ ਕੀਤੀ ਆ ਉਹ ਕਿਸੇ ਦੂਜੇ ਕੋਲੋਂ ਨਹੀਂ ਸੇਵਾ ਲੈ ਸਕਦੇ ਔਰ ਇਹਦੇ ਵਿੱਚ ਆਪਣੀਆਂ ਟੀਮਾਂ ਜਾ ਕੇ ਵਲੰਟੀਅਰ ਸੰਸਥਾਵਾਂ ਦੀਆਂ ਉਹ ਜਾ ਕੇ ਦੇਖਿਆ ਵੀ ਕਰਨੀਆਂ ਵੀ ਇਹਨਾਂ ਨੂੰ ਕਿੰਨੀ ਲੋੜ ਆ ਤੇ ਕੀ ਲੋੜ ਆ ਇਹ ਅਸਲ ਦੇ ਵਿੱਚ ਇਹ ਜਿਹੜਾ ਹੈਗਾ ਪੋਰਟਲ ਇਹ ਇਹੋ ਹੀ ਆ ਸੰਸਥਾਵਾਂ ਦਾ ਆਪਸੀ ਤਾਲਮੇਲ ਤੇ ਹਰ ਪਾਸੇ ਸੇਵਾ ਹੋ ਰਹੀ ਆ ਕਿ ਨਹੀਂ ਹੋ ਰਹੀ ਕਿੱਥੇ ਕਿੰਨੀ ਹੋ ਰਹੀ ਆ ਕਿੱਥੇ ਨਹੀਂ ਹੋ ਰਹੀ ਹੁਣ ਪਿਛੇ ਜੇ ਜਿਵੇਂ ਕੁਝ ਲੋਕਾਂ ਨੇ ਕਿਹਾ ਵੀ ਕੁਝ ਥਾਵਾਂ ਤੇ ਸਮਗਰੀ ਗਈ ਕੁਝ ਥਾਂ ਤੇ ਨਹੀਂ ਗਈ ਪਰ ਹੁਣ ਜਦੋਂ ਪੋਰਟਲ ਬਣੂਗਾ ਤਾਂ ਲਗਭਗ ਸਾਰਿਆਂ ਨੂੰ ਪਤਾ ਹੋਊਗਾ ਵੀ ਇੱਥੇ ਗਈ ਆ ਅਸੀਂ ਇਹ ਮੇਰੀ ਇਹ ਵੀ ਭਾਵਨਾ ਵਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਚਿੱਠਾ ਜਾਰੀ ਕਰਦੀ ਆ ਕਿੰਨੇ ਪੈਸੇ ਆਏ ਤੇ ਕਿੱਥੇ ਉਹ ਆਪਾਂ ਖਰਚ ਕੀਤੇ ਸੰਸਥਾਵਾਂ ਜਿਹੜੀਆਂ ਕਈਆਂ ਨੇ ਮੇਰੇ ਨਾਲ ਕੱਲ ਵਾਅਦਾ ਕੀਤਾ ਕਾਫੀ ਸੰਸਥਾਵਾਂ ਆਈਆਂ ਹੜਾ ਦੇ ਹੜਾਂ ਲਈ ਉਹਨਾਂ ਦੇ ਕੋਲ ਕਿੰਨਾ ਸੰਗਤਾਂ ਦਾ ਦਸਵੰਦ ਆਇਆ ਤੇ ਕਿੱਥੇ ਕਿੱਥੇ ਉਹ ਲਾਇਆ ਉਹ ਸੰਸਥਾਵਾਂ ਵਾਲੇ ਸਮੇਂ ਦੇ ਵਿੱਚ ਜੇ ਇਹਨੂੰ ਵੀ ਜਾਰੀ ਕਰ ਦੇਣ ਉਹਦੇ ਨਾਲ ਇੱਕ ਪਾਰਦਰਸ਼ਤਾ ਰਹੂਗੀ ਕਿਉਂਕਿ ਆਪਾਂ ਨੂੰ ਸਿੱਖਣਾ ਚਾਹੀਦਾ ਪ੍ਰਾਣੀਆਂ ਵੱਡੀਆਂ ਸੰਸਥਾਵਾਂ ਜਿੰਨੀਆਂ ਵੀ ਚੱਲਦੀਆਂ ਸਿੱਖਾਂ ਦੀਆਂ ਉਹਦੇ ਵਿੱਚ ਇੱਕ ਹਰ ਚੀਜ਼ ਹਮੇਸ਼ਾ ਰਹੀ ਪਈ ਉਹ ਤੇ ਪਾਰਦਰਸ਼ਤਾ ਕਿ ਕਿੰਨੀ ਆਮਦਨ ਆਈ ਤੇ ਕਿੰਨਾ ਖਰਚਾ ਆਇਆ ਉਹ ਦੱਸਿਆ ਜਾਂਦਾ ਤੇ ਇਹ ਆਉਣ ਦੇ ਨਾਲ ਕਿਉਂਕਿ ਪੈਸਾ ਸਾਹਮਣੇ ਦਿਸਣਾ ਵਾ ਜੇ ਵੀ ਮੰਨ ਲਓ ਪਿਛਲੇ ਦਿਨੀ ਬਹੁਤ ਸਾਰੇ ਸੱਜਣਾ ਨੇ ਕਿਹਾ ਵੀ ਅਸੀਂ 50 ਟਰੈਕਟਰਾਂ ਦੀ ਸੇਵਾ ਕਰਨੀ ਦਾ 20 ਦੀ ਕਰਨੀ ਕਿ ਇਹਨੇ 100 ਵੀ ਕਿਹਾ ਉਹ ਪੋਰਟਲ ਆਉਣ ਦੇ ਨਾਲੇ ਵੀ ਪਤਾ ਲੱਗੂਗਾ ਵੀ ਜਦੋਂ ਆਪਾਂ ਵਿਚਰਾਂਗੇ ਵੀ ਕਿੱਥੇ ਦਿੱਤੇ ਹੋ ਦਿੱਤੇ ਦਾ ਨਹੀਂ ਦਿੱਤੇ ਇਹਦੇ ਨਾਲ ਇੱਕ ਤੇ ਜਿਨ੍ਹਾਂ ਨੂੰ ਸੇਵਾ ਮਿਲਣੀ ਆ ਸੰਸਥਾਵਾਂ ਨੂੰ ਉਹ ਸਾਹਮਣੇ ਆ ਤੇ ਜਿਨ੍ਹਾਂ ਦੀ ਸੇਵਾ ਕਰਨੀ ਆ ਉਹਨਾਂ ਦਾ ਡਾਟਾ ਵੀ ਹੈਗਾ ਇਹ ਸੰਸਥਾਵਾਂ ਦਾ ਆਪਸੀ ਤਾਲਮੇਲ ਕਰਾਉਣ ਦੇ ਲਈ ਜਿਹੜਾ ਪੋਰਟਲ ਆ ਉਹ ਜਾਰੀ ਕੀਤਾ ਗਿਆ ਕੋਈ ਵੀ ਕਰ ਸਕਦਾ ਜੀ ਦੇਖੋ ਸਾਡੀ ਸਾਰਿਆਂ ਦੀ ਭਾਵਨਾ ਸੱਚੀ ਤੇ ਸੁੱਚੀ ਆ ਵੀ ਅਸੀਂ ਇਹ ਸੇਵਾ ਕਰ ਰਹੇ ਆ ਤੇ ਜੇ ਕੋਈ ਏਦਾਂ ਦਾ ਬੰਦਾ ਪਰਸਨਲੀ ਵੀ ਦੇ ਰਿਹਾ ਤੇ ਉਹ ਇਹਦੇ ਰਹੀਂ ਸਕੋ ਉਹਨੂੰ ਤੇ ਵਧੀਆ ਵਾ ਕਿ ਸਾਰਿਆਂ ਨੂੰ ਪਤਾ ਲੱਗ ਜਾਊ ਵੀ ਉਹਨੇ ਇਹ ਸੇਵਾ ਉੱਥੇ ਕੀਤੀ ਆ ਸਾਰੀ ਦੁਨੀਆ ਨੂੰ ਪਤਾ ਲੱਗ ਜਾਊਗਾ ਕੋਈ ਵੀ ਕਰ ਸਕਦਾ ਸਿੰਘ ਸਾਹਿਬ ਇੱਕ ਜਿਹੜਾ ਸੈਕਟਰ ਮੈਡੀਕਲ ਦਾ ਇਹਨਾਂ ਤੋਂ ਇੰਪੋਰਟ ਦਾ ਫੈਸਲਾ ਆਇਆ ਦੇਖੋ ਚੰਗਾ ਫੈਸਲਾ ਪਰ ਇਹ ਉਸੇ ਭਾਵਨਾ ਦੇ ਨਾਲ ਹੋਵੇ ਜਿਹੜੀ ਭਾਵਨਾ ਸਿੱਖਾਂ ਦੀ ਮੁੱਢ ਤੋਂ ਰਹੀ ਆ। ਉਹ ਭਾਵਨਾ ਇਹ ਹੀ ਆ ਕਿ ਸਿੱਖ ਇੱਕ ਵੱਖਰੀ ਕੌਮ ਆ। ਸਾਡਾ ਸੱਭਿਆਚਾਰ ਵੱਖਰਾ। ਸਾਡੇ ਰੀਤੀ ਰਿਵਾਜ ਵੱਖਰੇ। ਤੇ ਜੇ ਉਸੇ ਭਾਵਨਾ ਦੇ ਨਾਲ ਆ ਵੀ ਇੱਕ ਵੱਖਰਾ ਐਕਟ ਸਪੈਸ਼ਲ ਆਨੰਦ ਕਾਰਜ ਐਕਟ ਜਿਵੇਂ ਮੁਸਲਮਾਨਾਂ ਦਾ ਇੱਕ ਉਹਨਾਂ ਨੇ ਆਪਣਾ ਲਾਭ ਬਣਾਇਆ ਹੋਇਆ। ਤੋਂ ਸਿੱਖਾਂ ਦਾ ਇੱਕ ਵੱਖਰਾ ਐਕਟ ਜਿਹੜਾ ਰਹਿਤ ਮਰਿਆਦਾ ਦੀ ਰੋਸ਼ਨੀ ਦੇ ਵਿੱਚ ਹੋਵੇ ਤੇ ਉਹਦਾ ਸਵਾਗਤ ਆ। ਚੰਗੀ ਗੱਲ। ਉਹ ਜਿਹੜੇ ਕਹਣਾ ਇੱਕ ਸੱਦ ਕਰਦੇ ਨੇ ਕਿ ਸਿੱਖਾ ਨੂੰ ਇਹ ਬਹੁਤ ਆ ਕਿਸਾਨ ਨੇ ਤੇ ਉਹਨਾਂ ਨੂੰ ਰੱਖ ਰਹਿਣਾ ਦੇਖੋ ਉਹਨਾਂ ਦਾ ਤੇ ਮਸਲਾ ਹੀ ਨਹੀਂ ਗੱਲ ਸਾਡੀ ਹੋ ਰਹੀ ਆ ਤੇ ਸਿੱਖ ਤੇ ਪੂਰੀ ਦੁਨੀਆ ਦੇ ਵਿੱਚ ਆ ਸਾਰੇ ਸੰਸਾਰ ਤੇ ਆ ਤੇ ਸਿੱਖਾਂ ਦੇ ਆਪਣੇ ਰੀਤੀ ਰਿਵਾਜ ਆ ਸਾਰੀ ਦੁਨੀਆ ਹੀ ਮੰਨਣ ਲੱਗ ਪਈ ਆ ਕਿ ਸਿੱਖ ਧਰਮ ਜਿਹੜਾ ਇੱਕ ਅਲੱਗ ਧਰਮ ਆ ਤਾਂ ਫਿਰ ਕਿਸੇ ਦੇ ਮੰਨਣ ਜਾਂ ਨਾ ਮੰਨਣ ਦੇ ਨਾਲ ਤੇ ਨਹੀਂ ਹੋਣਾ ਕਿ ਜਦੋਂ ਅਸੀਂ ਹੈ ਹੀ ਵੱਖਰੇ ਆ ਤੇ ਜੇ ਇਦਾਂ ਦਾ ਕਿਉਂਕਿ ਇਹ ਤੇ ਸਾਡਾ ਸੰਵਿਧਾਨਕ ਹੱਕ ਵੀ ਆ ਤੇ ਜੇ ਇਦਾਂ ਦਾ ਐਕਟ ਲਿਆ ਰਹਿ ਕੋਈ ਇਸ ਵਕਤ ਜੋਗ ਆ ਬਹੁਤ ਵਧੀਆ ਗੱਲ ਸਨ ਸਰਕਾਰ ਜਿਹੜਾ ਕੋਰੀਡੋਰ ਦੀ ਉੱਪਰ ਅਰਦਾਸ ਕਰਕੇ ਆਏ ਸਾਂ ਉਹਨਾਂ ਦੇ ਉੱਤੇ ਗੁਰਨਾਮ ਸਿੰਘ ਤੇ ਪ੍ਰਕਾਸ਼ ਸਿੰਘ ਤੇ ਜਥਾ ਜਿਹੜਾ ਜਾਂਦਾ ਉੱਤੇ ਸਿੱਧੀ ਸਰਕਾਰ ਦੇ ਕੋਲ ਹੀ ਜਾਉਂਦੀ ਆ। ਦੇਖੋ ਸਾਰੀਆਂ ਹੀ ਸਿੱਖ ਸੰਸਥਾਵਾਂ ਇਹਦੇ ਲਈ ਯਤਨ ਕਰ ਰਹੀਆਂ। ਭਈ ਜਿਹੜਾ ਜਥਾ ਵਾ ਉਹ ਜਾਵੇ ਉਹਦੇ ਬੜੇ ਕਾਰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਪਹਿਲੇ ਗੁਰੂ ਆ ਤੇ ਉਹਨਾਂ ਦਾ ਜਨਮ ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਜਿੱਥੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਉੱਥੇ ਸੰਗਤਾਂ ਕਿਉਂਕਿ ਇਹ ਪ੍ਰੋਟੋਕਾਲ ਦੇ ਜਥੇ ਆ ਸਦੀਆਂ ਜਦੋਂ ਤੋਂ 47 ਤੋਂ ਬਾਅਦ ਜਦੋਂ ਤੋਂ ਨਿਯਮ ਤੈਅ ਹੋਏ ਤੇ ਇਹ ਜਥੇ ਸਾਡੇ ਜਾ ਰਹੇ ਆ ਇਹਦੇ ਲਈ ਸਰਕਾਰ ਨੂੰ ਅਜੇ ਕਿਉਂਕਿ ਸਮਾਂ ਪਿਆ ਵਾ ਸਰਕਾਰ ਨੂੰ ਸਿੱਖਾਂ ਦੇ ਮੰਗ ਤੇ ਗੌਰ ਕਰਨਾ ਚਾਹੀਦਾ ਔਰ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪਾਸਪੋਰਟਾਂ ਦੀ ਲਿਸਟ ਬਣਾ ਕੇ ਪਾਕਿਸਤਾਨ ਦੀ ਉੱਥੇ ਐਮਬੈਸੀ 'ਚ ਵੀ ਦਿੰਦੀ ਭਾਰਤ ਸਰਕਾਰ ਨੂੰ ਇਹਨਾਂ ਨੇ ਜਾਣਕਾਰੀ ਦੇਣੀ ਹੁੰਦੀ ਆ। ਇਹ ਆਪਣੀ ਲਿਸਟ ਬਣਾ ਕੇ ਭੇਜਣ ਤੇ ਸਰਕਾਰ ਨੂੰ ਚਾਹੀਦਾ ਇਹ ਉਹਨਾਂ ਨਾਲ ਤਾਲਮੇਲ ਵੀ ਕਰਨ। ਹਰ ਪੱਧਰ ਤੇ ਸਾਨੂੰ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ। ਔਰ ਜਥਾ ਜਿਹੜਾ ਉਹ ਉੱਥੇ ਜਾਣਾ ਚਾਹੀਦਾ। ਕਿਉਂਕਿ ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਆ ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਆ ਔਰ ਕੱਲੇ ਸਿੱਖ ਹੀ ਨਹੀਂ ਜਾਂਦੇ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰ ਮਨਾਉਣ ਤੇ ਪੰਜਾਬ ਦੇ ਵਿੱਚੋਂ ਸਾਡੇ ਹਿੰਦੂ ਵੀਰ ਵੀ ਜਾਂਦੇ ਆ ਤੇ ਜਿਹੜਾ ਵੀ ਉੱਥੇ ਜਾਣਾ ਚਾਹੁੰਦਾ ਵਾ ਸਰਕਾਰ ਨੂੰ ਇਹ ਚਾਹੀਦਾ ਵੀ ਇਹ ਉਹ ਸਰਕਾਰ ਨੂੰ ਪਹਿਲਾਂ ਇਨਸ਼ੋਰ ਕਰ ਲੈਣ ਜਿਵੇਂ ਮੰਨ ਲਓ ਵੀ ਉੱਥੇ ਹੋਰ ਵੀ ਤੇ ਲੋਕ ਬਾਹਰ ਆਉਂਦੇ ਹੀ ਆ ਜਾਂ ਮੈਨੂੰ ਇਹ ਵੀ ਪਤਾ ਲੱਗਾ ਵਾ ਕਿ ਜਿਵੇਂ ਉਧਰੋਂ ਕੁਝ ਇੱਧਰ ਜਾ ਇੱਧਰੋਂ ਕੁਝ ਉਧਰ ਅਜੇ ਵੀ ਲੋਕ ਜਾ ਰਹੇ ਆ ਕਈ ਉਧਰੋਂ ਇੱਧਰ ਆਏ ਜਾਂ ਉਧਰੋਂ ਇੱਧਰ ਆਏ ਲੰਘਾ ਜਿਹੜਾ ਵਾ ਵੈਸੇ ਤੇ ਇਹ ਆਪਣਾ ਜਿਹੜਾ ਬਾਰਡਰ ਆ ਥੋੜਾ ਬੋਧਾ ਖੁੱਲਾ ਹੋਇਆ ਜਥਾ ਜਿਹੜਾ ਜਾਣਾ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਥਾ ਕਿਉਂਕਿ ਸਿੱਖਾਂ ਦੀ ਸਰਮੌਰ ਨਮੈਂਦਾ ਧਾਰਮਿਕ ਜਮਾਤ ਆ ਇਹ ਜਥਾ ਜਾਣਾ ਚਾਹੀਦਾ ਜ਼ਰੂਰ ਬਾਕੀ ਵੀ ਜਥਿਆਂ ਨੂੰ ਇਜਾਜ਼ਤ ਦੇਣੀ ਚਾਹੀਦੀ ਆ ਇਹ ਉਥੋਂ ਦੀ ਸਰਕਾਰ ਨਾਲ ਗੱਲ ਇਥੋਂ ਦੀ ਸਰਕਾਰ ਕਰੇ ਵੀ ਸਾਡਾ ਜਥਾ ਜਿਹੜਾ ਆਉਣਾ ਇਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਆ ਤੇ ਇਹ ਸਾਰਾ ਕੁਝ ਕਰਵਾ ਕੇ ਜਥੇ ਨੂੰ ਜਾਣ ਦੇਣਾ ਚਾਹੀਦਾ ਜਥਾ ਜਾਣਾ ਚਾਹੀਦਾ ਕਿਉਂਕਿ ਸਾਡੀਆਂ ਭਾਵਨਾਵਾਂ ਜੁੜੀਆਂ ਅਸੀਂ ਜਦੋਂ ਅਰਦਾਸ ਕਰਦੇ ਆਂ ਤੇ ਅਸੀਂ ਤੇ ਖੁੱਲੇ ਦਰਸ਼ਨ ਦੇਦਾਰੇ ਦੀ ਗੱਲ ਕਰਦੇ ਆਂ ਰੋਜ਼ ਹੀ ਵੀ ਜਿੰਨਾ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲੇ ਦਰਸ਼ਨ ਦੇਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ ਔਰ ਉਹਦੇ ਉਲਟਾ ਚ ਜਾ ਕੇ ਜਿਹੜੇ ਸਾਡੇ ਪ੍ਰੋਟੋਕਾਲ ਦੇ ਜਥੇ ਵੀ ਆ ਜੇ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਸਾਡੇ ਸਾਡੇ ਦਿਲ ਨੂੰ ਵੀ ਤੇ ਪੁੱਛੋ ਨਾ ਸਿੱਖਾਂ ਦੇ ਆਨ ਨੂੰ ਵੀ ਸਾਡੇ ਦੇ ਕੀ ਬੀਤਦੀ ਆ ਸਾਡਾ ਇਸ਼ਕ ਵਾ ਗੁਰੂ ਨਾਨਕ ਸਾਹਿਬ ਦੇ ਨਾਲ ਸਾਡੀ ਮੁਹੱਬਤ ਆ ਉਥੇ ਸਾਡੇ ਗੁਰੂ ਦਾ ਪ੍ਰਕਾਸ਼ ਉਥੇ ਹੋਇਆ ਹਰ ਗੁਰੂ ਨਾਨਕ ਸਾਹਿਬ ਦਾ ਹੀ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਤਾਂ ਇਹਦੇ ਲਈ ਸਰਕਾਰ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਆ ਤੇ ਜਥੇ ਲਈ ਉਥੋਂ ਦੀ ਸਰਕਾਰ ਦੇ ਨਾਲ ਪੂਰਾ رابطہ ਕਰਨ ਸੁਰੱਖਿਆ ਪੁਖਤਾ ਕਰਾਉਣ ਉਹ ਉਥੇ ਵਾਲੇ ਵੀ ਪੁਖਤਾ ਕਰਨ ਪਰ ਜਥਾ ਜਾਣ ਦੇ ਲਈ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ ਅਜੇ ਸਮਾਂ ਹੈਗਾ ਵਾ ਸਰਕਾਰਾਂ ਇਹ ਤੇ ਕਰ ਸਕਦੀਆਂ ਪਰ ਇਦਾਂ ਇੱਕ ਚਿੱਠੀ ਦੇ ਵਿੱਚ ਹੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਦਰਕਨਾਰ ਕਰ ਦੇਣਾ ਪੀ ਆਇਆ ਕਰਨ ਕਰਕੇ ਜਥਾ ਜਾਊਗਾ ਹੀ ਨਹੀਂ ਇਹ ਠੀਕ ਨਹੀਂ ਹੈਗਾ ਸਰਕਾਰ ਨੂੰ ਦੁਬਾਰਾ ਤੋਂ ਇਹਦੇ ਤੇ ਗੌਰ ਕਰਨਾ ਚਾਹੀਦਾ ਕੋਈ ਸਿਸਟਮ ਜਿਹਦੇ ਤੇ ਕੋਈ ਦਰਵਾਤੋਂ ਨਾ ਕਰ ਸਕੀ ਕੋਈ ਜਿਹੜੀ ਹੋਤਾ ਹਾਂ ਹਾਂਜੀ ਜਿਵੇਂ ਤੁਸੀਂ ਵੈਬਸਾਈਟ ਲਾਂਚ ਕਰ ਰਹੇ ਹੋ ਕੋਈ ਫੇਕ ਨਾ ਯੂਜ਼ ਕਰੇ ਕਿ ਪਿੱਛੇ ਸਾਰਾ ਕੁਝ ਜਿਵੇਂ ਉਹਦੇ ਲੋਕ ਵੈਬਸਾਈਟ ਬਣਾ ਕੇ ਐਸੀ ਕਮਾਉਣ ਦੀ ਸੀ ਵੇਖੋ ਜਿਹੜੀ ਤੇ ਅਕਾਲ ਤੱਕ ਸਾਬਤ ਤੋਂ ਵੈਬਸਾਈਟ ਜਾਰੀ ਹੋਈ ਇਹੋ ਜੀ ਜਾਂ ਇਹੋ ਜੇ ਨਾਮ ਦੀ ਕੋਈ ਦੂਜਾ ਜਾਰੀ ਨਹੀਂ ਕਰ ਸਕਦਾ ਕਿਉਂਕਿ ਅਕਾਲ ਤੱਕ ਸਾਬ ਦਾ ਸਾਰੇ ਸਤਕਾਰ ਕਰਦੇ ਆ ਬਾਕੀ ਆਪਾਂ ਧਿਆਨ ਰੱਖਾਂਗੇ ਸਿੱਖ ਸਾਹਿਬ ਜੀ ਇੱਕ ਜੇ ਤੁਸੀਂ ਦੇਖ ਲਿਆ ਕਿ ਪਾਕਿਸਤਾਨ ਦੇ ਅਧਾਰ ਇਹ ਕਪਾਤਕ ਕੋਲੋਟੀ ਫੰਡ ਹੈ ਉਹਦੇ ਪਾਸੇ ਮੈਚ ਹੀ ਇੱਕ ਹੋਇਆ ਉਹਦੇ ਵਿੱਚ ਉਸਦੀ ਕਾਫੀ ਨਿੰਦਾ ਹੋ ਰਹੀ ਹੈ ਕਿ ਜਿੱਥਾ ਉਸਦੀ ਆਰਿਆ ਪਰ ਮੈਚ ਦੇ ਜਮਾਇਦਾਰ ਨਹੀਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਹ ਸਿਆਸੀ ਰੰਜਿਸ਼ ਦੇ ਤਹਿਤ ਕੀਤਾ ਗਿਆ ਇੱਕ ਚਿੱਟੀਆਂ ਆਉਂਦੀ ਹੈ ਜਿਸ ਦੀ ਰੋਲਗੱਦੀ ਦੇਖੋ ਵੈਸੇ ਤੇ ਜਿਹੜੀ ਮੇਰੀ ਸੋਚ ਆ ਉਹ ਇਹ ਆਗੇ ਜੇ ਇਹ ਸਬੰਧ ਚੰਗੇ ਬਣਦੇ ਦੋਵਾਂ ਮੁਲਕਾਂ ਦੇ ਤੇ ਚੰਗੀ ਗੱਲ ਹੈ ਮੈਚ ਹੋਣੇ ਮੈਂ ਨਹੀਂ ਸਮਝਦਾ ਵੀ ਮਾੜੀ ਗੱਲ ਆ ਪਰ ਜਿਹੜੀ ਭਾਵਨਾ ਮੈਚ ਕਰਾਉਣ ਲੱਗਿਆਂ ਇਥੋਂ ਦੀ ਸਰਕਾਰ ਰੱਖਦੀ ਆ ਉਹੀ ਭਾਵਨਾ ਸਾਡਾ ਜੱਥਾ ਜਾਵੇ ਉਹਦੇ ਪ੍ਰਤੀ ਵੀ ਰੱਖਣੀ ਚਾਹੀਦੀ ਆ ਜੇ ਇਹਨਾਂ ਨੇ ਇਹ ਜ਼ਰੂਰੀ ਸਮਝਿਆ ਵੀ ਮੈਚ ਹੋਵੇ ਵੀ ਸਬੰਧ ਸੁਧਰਦੇ ਆ ਜਾਂ ਖੇਡ ਭਾਵਨਾ ਕਹਿੰਦੇ ਹੁੰਦੀ ਆ ਜਿਵੇਂ ਖੇਡ ਭਾਵਨਾ ਵਾਂ ਤੇ ਸਾਡੀ ਵੀ ਇੱਕ ਭਾਵਨਾ ਵਾਂ ਉਹਨੂੰ ਕਹਿੰਦੇ ਸਿੱਖ ਭਾਵਨਾ ਸਾਡੀਆਂ ਭਾਵਨਾਵਾਂ ਮਪੂਰਨ ਤੌਰ ਤੇ ਗੁਰੂ ਨਾਨਕ ਸਾਹਿਬ ਨਾਲ ਜੁੜੀਆਂ ਹੋਈਆਂ। ਤੋਂ ਜਿਸ ਭਾਵਨਾ ਦੇ ਨਾਲ ਇਹ ਮੈਚ ਕਰਾ ਰਿਹਾ ਹੈ ਉਸੇ ਭਾਵਨਾ ਦੇ ਨਾਲ ਸਾਡਾ ਜਿਹੜਾ ਜਥਾ ਵਾ ਉਹ ਵੀ ਉੱਥੇ ਜਾਣ ਦੇਣਾ ਚਾਹੀਦਾ। ਦਰਸ਼ਨਾ ਦੀ ਭਾਵਨਾ ਦੇ ਨਾਲ ਸੰਗਤਾਂ ਨੇ ਜਿਹੜੀਆਂ ਪਾਸਪੋਰਟ ਨੇ ਆਪਣੇ ਵਰਕੋ ਸੰਸਥਾਵਾਂ ਨੂੰ ਦਿੱਤੇ ਨੇ ਕਿ ਸਾਨੂੰ ਜਾਣ ਦਾ ਮੌਕਾ ਮਿਲਣਾ ਚਾਹੀਦਾ ਪਰ ਸੰਗਤਾਂ ਵਿੱਚ ਉਦੋਂ ਦਾ ਬੜਾ ਮਨ ਨੂੰ ਬਸਮੂਸ ਹੋਇਆ ਕਿ ਜਦੋਂ ਦਾ ਸਰਕਾਰ ਨੇ ਰੋਕ ਲਾਈਆ ਤੁਸੀਂ ਅਪੀਲ ਨਹੀਂ ਕਰੋ ਸਰਕਾਰ ਨੂੰ ਕਿ ਤੁਰੰਤ ਜਿਹੜਾ ਹੈ ਮੈਂ ਤੇ ਪਹਿਲਾਂ ਵੀ ਕਿਹਾ ਸੀ ਜੀ ਮੈਂ ਦੁਬਾਰਾ ਦੁਹਰਾਉਣਾ ਕਿ ਸਰਕਾਰ ਨੂੰ ਇਹਦੇ ਤੇ ਦੁਬਾਰਾ ਗੌਰ ਕਰਨਾ ਚਾਹੀਦਾ ਗੱਲ 2-4 ਬੰਦਿਆਂ ਦੀ ਨਹੀਂ ਆ ਗੱਲ ਕਰੋਨਾ ਸਿੱਖ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਹੋਰ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਦੀ ਭਾਵਨਾ ਔਰ ਇਹ ਕਰੋੜਾਂ ਵਿੱਚ ਉਹਨਾਂ ਦੀਆਂ ਭਾਵਨਾਵਾਂ ਦਰਕਨਾਰ ਨਾ ਹੋਣ ਉਹਦੀ ਕਦਰ ਕਰਦਿਆਂ ਸਰਕਾਰ ਨੂੰ ਇਹ ਤੇ ਗੌਰ ਕਰਨਾ ਚਾਹੀਦਾ ਤੇ ਗੌਰ ਕਰਕੇ ਇਹ ਜਿਹੜਾ ਜਥਾ ਵਾ ਇਹਨੂੰ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ ਹਾਂ ਜੋ ਸਰਕਾਰ ਨੇ ਉਹਨਾਂ ਦੇ ਕੋਲ ਇਨਸ਼ੋਰ ਕਰਾਉਣਾ ਉਹ ਕਰਾਉਣ ਹੋਰ ਵੀ ਤੇ ਲੋਕ ਦੂਜੇ ਮੁਲਕਾਂ ਦੇ ਵੀ ਜਾਂਦੇ ਆਉਂਦੇ ਆ ਪਰ ਕਿਉਂਕਿ ਅਪ੍ਰੈਲ ਮਈ ਦੀ ਗੱਲ ਹੈ ਲੜਾਈ ਦਾ ਜਦੋਂ ਮਾਹੌਲ ਬਣਿਆ ਹੁਣ ਕਾਫੀ ਸਮਾਂ ਲੰਘ ਗਿਆ ਤਾਂ ਹਾਂਜੀ ਪਹਿਲਾਂ ਵੀ ਰਹਿ ਗਿਆ ਤਾਂ ਸਿੱਖ ਸੰਗਤਾਂ ਨੂੰ ਇਹ ਵੀ ਹੌਲੀ-ਹੌਲੀ ਇਹ ਨਾਵੇ ਵੀ ਸਾਡੀਆਂ ਭਾਵਨਾਵਾਂ ਬਿਲਕੁਲ ਹੀ ਬੰਦ ਹੀ ਕਰ ਦੇਣ ਆਹੀ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ ਤੇ ਗੁਰੂ ਨਾਨਕ ਸਾਹਿਬ ਦੀਆਂ ਥਾਵਾਂ ਨੂੰ ਵੀ ਪਿਆਰ ਤੇ ਮੁਹੱਬਤ ਕਰਦੇ ਆ। ਸੰਦੀਪ ਸੰਨੀ ਦਾ ਮਾਮਲਾ ਜਿਹੜਾ ਬਹੁਤ ਸਾਹਮਣੇ ਆ ਰਿਹਾ ਹੈ। ਇੱਕ ਗੱਲ ਨੂੰ ਦਚੱਲ ਰਿਹਾ ਗਿਆ ਜੀ ਉਹ ਬੇਚੇ ਚੱਲਦੀ ਰਹੀ ਕਿ ਜਨਤਾ। ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ ਕਾਨੂੰਨ ਮੁਤਾਬਕ ਹੋਣਾ ਚਾਹੀਦਾ। ਕਾਨੂੰਨ ਕਾਦੇ ਲੀਆ ਤੇ ਅਦਾਲਤਾਂ ਕਾਦੇ ਲੀਆ। ਜੇ ਮੰਨ ਲਓ ਵੀ ਕਿਸੇ ਨੇ ਕੁਝ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ ਉਹਨੂੰ ਕਾਨੂੰਨ ਸਜ਼ਾ ਦੇਵੇ। ਜੇ ਉਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ ਦੂਜੀ ਗੱਲ ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ ਤੇ ਜੇ ਬਦਲੀਆਂ ਦੀ ਦੇਛਾ ਤੇ ਹਾਲਾਤ ਇਹ ਨਾ ਦੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ ਹੁਣ ਕੱਲ ਕਰਵਾਇਆ ਵਾ ਉਹਦੀ ਕੀ ਰਿਪੋਰਟ ਉਹਦੀ ਆ ਜਾਣੀ ਆ ਪਰ ਤਸ਼ੱਦਦ ਜਿਹੜਾ ਵਾ ਵੇਖੋ ਆਪਾਂ 1ਵੀਂ ਸਦੀ ਚ ਰਹਿ ਰਹੇ ਆਂ 1ਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ ਮਾਨਵਤਾ ਨੂੰ ਸਮਝਦੇ ਆ ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ ਉਹ ਭਾਵੇਂ ਸਿੱਖ ਵਾ ਭਾਵੇਂ ਹਿੰਦੂ ਆ ਭਾਵੇਂ ਮੁਸਲਮਾਨ ਆ ਖਾਸ ਕਰਕੇ ਜਦੋਂ ਬੰਦਾ ਕੈਦ ਚਾ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ ਅਤਿਆਚਾਰ ਕਰੂਗਾ ਤੇ ਫਿਰ ਇਨਸਾਨ ਜਾਊਗਾ ਕਿੱਥੇ ਸਿੰਘ ਸਾਹਿਬ ਇਕ ਭਈਏ ਬਚਾਓ ਪੰਜਾਬ ਬਚਾਓ ਇਕੋ ਯਾਰ ਚਲਦੀ ਪਈ ਐ ਕੀ ਹੋਇਆ ਹੋਇਆ ਬਹੁਤ ਵੱਡੇ ਦਾ ਅੱਜ ਦਾ ਆਪਣਾ ਇਹ ਮੁੱਦਾ ਨਹੀਂ ਆਪਾਂ ਇਹ ਮੁੱਦੇ ਦੇ ਉੱਤੇ ਬਾਅਦ ਵਿੱਚ ਕਦੀ ਗੱਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ